ਅੱਜ ਆਪਾਂ ਬਣਾ ਰਹੇ ਹਾਂ ਜੀ ਸਰਦੀਆਂ ਦਾ ਤੋਹਫਾ ਗਾਜਰ ਪਾਕ। ਜੇ ਤੁਸੀਂ ਸਾਡੇ ਤਰੀਕੇ ਨਾਲ ਗਾਜਰ ਪਾਕ ਬਣਾਓਗੇ ਤਾਂ ਤੁਹਾਡਾ ਗਾਜਰ ਪਾਕ ਪੂਰਾ ਸਿਆਲ ਕਦੇ ਵੀ ਖਰਾਬ ਨਹੀਂ ਹੋਊਗਾ। ਬਣਾਉਣਾ ਕਿਵੇਂ ਹੈ? ਵੀਹ ਕਿਲੋ ਦੁੱਧ ਲੈ ਲਿਓ ਅਤੇ ਵੀਹ ਕਿਲੋ ਲੈ ਲਿਓ ਗਾਜਰਾਂ। ਜੇ ਤੁਸੀਂ ਛੋਟਾ ਪਰਿਵਾਰ ਹੋ, ਘੱਟ ਬਣਾਉਣਾ ਤਾਂ ਦਸ ਕਿਲੋ ਗਾਜਰਾਂ ਲੈ ਲਿਓ ਅਤੇ ਦਸ ਕਿਲੋ ਹੀ ਦੁੱਧ ਲੈ ਲਿਓ। ਪਹਿਲਾਂ ਆਪਾਂ ਨੇ ਦੁੱਧ ਦਾ ਖੋਇਆ ਮਾਰਨਾ ਹੈ। ਜਦੋਂ ਖੋਇਆ ਵੱਜ ਗਿਆ ਪੂਰਾ ਚੰਗੀ ਤਰ੍ਹਾਂ, ਤਾਂ ਫਿਰ ਉਸ ਨੂੰ ਉਸੇ ਕੜਾਹੀ ਦੇ ਵਿੱਚ ਗਾਜਰਾਂ ਨੂੰ ਕੱਦੂਕਸ ਕਰਕੇ ਲੋੜ ਮੁਤਾਬਕ ਘਿਓ ਪਾ ਕੇ, ਦੇਸੀ ਘਿਓ ਪਾਉਣਾ ਉਹ ਵੀ ਪਾ ਸਕਦੇ ਹੋ ਤੁਸੀਂ, ਡਾਲਡਾ ਘਿਓ ਪਾਉਣਾ ਤਾਂ ਉਹ ਵੀ ਪਾ ਸਕਦੇ ਹੋ। ਉਹਨੂੰ ਅੱਧੇ ਪੌਣੇ ਘੰਟੇ ਦੇ ਲਈ ਭੁੰਨਣਾ ਹੈ। ਬਿਲਕੁਲ ਚੰਗੀ ਤਰ੍ਹਾਂ ਗਾਜਰਾਂ ਜਦੋਂ ਰਿੱਝ ਗਈਆਂ ਤਾਂ ਫਿਰ ਉਸ ਤੋਂ ਬਾਅਦ ਉਹਦੇ ਵਿੱਚ ਆਪਾਂ ਪਾਣੀ ਹੈ ਚੀਨੀ। ਜੇ ਤੁਸੀਂ ਵੀਹ ਕਿਲੋ ਗਾਜਰਾਂ ਬਣਾ ਰਹੇ ਹੋ ਤਾਂ ਉਹਦੇ ਵਿੱਚ ਢਾਈ ਕਿਲੋ ਚੀਨੀ ਪਾਣੀ ਹੈ। ਮਿੱਠਾ ਹੁੰਦਾ ਗਾਜਰਾਂ ਦੇ ਵਿੱਚ, ਤਾਂ ਕਰਕੇ ਚੀਨੀ ਘੱਟ ਪੈਂਦੀ ਹੈ, ਤਾਂ ਢਾਈ ਕਿਲੋ ਚੀਨੀ ਬਹੁਤ ਹੈ। ਉਸ ਤੋਂ ਬਾਅਦ ਪੰਦਰਾਂ ਵੀਹ ਮਿੰਟਾਂ ਦੇ ਲਈ ਭੁੰਨਣਾ ਹੈ। ਫਿਰ ਜਦੋਂ ਪਾਣੀ ਸੁੱਕ ਗਿਆ ਚੰਗੀ ਤਰ੍ਹਾਂ, ਗਾਜਰਾਂ ਪੂਰੀ ਤਰ੍ਹਾਂ ਰਿੱਝ ਗਈਆਂ, ਤਾਂ ਫਿਰ ਉਸ ਤੋਂ ਬਾਅਦ ਉਹਦੇ ਵਿੱਚ ਆਪਾਂ ਨੇ ਖੋਇਆ ਪਾ ਦੇਣਾ ਹੈ। ਖੋਇਆ ਪਾਉਣ ਤੋਂ ਬਾਅਦ ਫਿਰ ਵੀ ਆਪਾਂ ਅੱਧੇ ਪੌਣੇ ਘੰਟੇ ਦੇ ਲਈ ਉਹਨਾਂ ਨੂੰ ਫਿਰ ਚੰਗੀ ਤਰ੍ਹਾਂ ਰਿੰਨ੍ਹਣਾ ਹੈ। ਜਦੋਂ ਪੂਰਾ ਲੇਸ ਬਣ ਗਈ ਗਾਜਰ ਪਾਕ ਦੀ, ਤਾਂ ਉਸ ਤੋਂ ਬਾਅਦ ਆਪਾਂ ਇਹਦੇ ਵਿੱਚੋਂ ਪੂਰੀ ਵਧੀਆ ਖੁਸ਼ਬੂ ਆਉਣ ਲੱਗ ਜੇਗੀ, ਤਾਂ ਫਿਰ ਆਪਾਂ ਇਸ ਗਾਜਰ ਪਾਕ ਨੂੰ ਲਾਹ ਕੇ ਖਾ ਸਕਦੇ ਹਾਂ। ਜੇ ਆਪਾਂ ਸਿਲੰਡਰ 'ਤੇ ਬਣਾ ਰਹੇ ਹਾਂ ਤਾਂ ਫਿਰ ਇੰਨਾ ਸਮਾਂ ਲੱਗਦਾ ਹੈ, ਅਤੇ ਜੇ ਆਪਾਂ ਚੁੱਲ੍ਹੇ 'ਤੇ ਇਹ ਬਣਾਉਣਾ ਹੈ ਤਾਂ ਫਿਰ ਇਸ ਤੋਂ ਦੁੱਗਣਾ ਸਮਾਂ ਲੱਗਦਾ ਹੈ। ਤਾਂ ਦੇਖ ਕੇ ਜਿੰਨਾ ਚਿਰ ਚੁੱਲ੍ਹੇ ਦੀ ਜਿਹੜੀ ਅੱਗ।